ਮੋਟਰਸਾਈਕਲ ਤੇ ਪੜ੍ਹ ਕੇ ਆਉਣ ਡਿਆ ਸੀ, ਆਦਰਸ਼ ਇੰਸਟੀਚਿਊਟ ਸਕੂਲ ਚ ਪੜ੍ਹਦਾ ਮੇਰਾ ਪੁੱਤ ਤੇ ਇਹਦਾ ਯਾਰ, ਦੋਵੇਂ ਮੋਟਰਸਾਈਕਲ ਤੇ ਜਾਂਦੇ ਹੁੰਦੇ ਸੀ। ਰਾਹ 'ਚ ਗੱਡੀ ਪਿੱਛੋਂ ਮਾਰ ਕੇ ਦੋਵਾਂ ਤੇ ਚੜਾਤੀ। ਇਹ ਮੇਰਾ ਪੁੱਤ ਮਰ ਗਿਆ, ਉਹਦੀ ਬਾਂਹ ਟੁੱਟ ਗਈ, ਉਹ ਬਚ ਗਿਆ ਮੇਰਾ ਪੁੱਤ। ਆ ਮੁੰਡਾ ਉਹਨੇ ਚੁੱਕਿਆ, ਲੱਖੀ ਨੇ ਮੇਰੇ ਕੇ ਫੋਨ ਕੀਤਾ, ਮੈਂ ਗਿਆ, ਪੁੱਤ ਮੇਰਾ ਮਰ ਗਿਆ, ਉੱਥੋਂ ਦੀ ਗੱਡੀ ਚੜਾਤੀ ਇੱਦਾਂ, ਇੱਥੋਂ ਸਾਰੇ ਗੱਡੀ ਲੰਘੀ ਉੱਪਰ, ਮੇਰਾ ਪੁੱਤ ਥਾਂ ਤੇ ਮਰ ਗਿਆ ਸੀ।
ਕਿਹੜੀ ਕਲਾਸ ਪੜ੍ਹਦਾ, ਕਿੰਨੀ ਕੁ ਉਮਰ ਸੀ?
12ਵੀਂ ਕਲਾਸ 'ਚ ਹੀ ਪੇਪਰ ਪਾਉਣ ਡਿਆ ਪ੍ਰੈਕਟੀਕਲ। ਆ ਪੁੱਤ ਹੀ ਮੇਰਾ ਨਾਲ, ਇਹਦਾ ਨਾਮ ਹੀ ਅਮਰਤ ਆ। ਆ ਨਾਲ ਹੀ ਇਹਦੀ ਬਾਂਹ ਟੁੱਟ ਗਈ ਆ ਤੇ ਉਹ ਮਰ ਗਿਆ। ਉਹਨੇ ਪੁੱਤ ਦੋਵੇਂ ਅਮਰਤ ਹੀ, ਇਹ ਨਾਮ ਹੀ ਅਮਰਤ, ਇਕੱਠੇ ਜਾਂਦੇ ਡੇਲੀ ਮੇਰੇ ਪੁੱਤ ਸਕੂਲੇ। ਮੈਂ ਜਾਨ ਉਜੜ ਗਿਆ, ਮੇਰਾ ਪੁੱਤ ਮਰ ਗਿਆ ਮੇਰੇ ਕੋਲ।
ਕਿੰਨੇ ਬੱਚੇ ਸੀ ਤੁਹਾਡੇ?
ਮੇਰਾ ਇੱਕ ਮੁੰਡਾ, ਇੱਕ ਗੁੱਡੀ ਸੀ ਬਸ। ਅੱਜ ਜਨਮ ਦਿਨ ਹੀ ਮੇਰੇ ਪੁੱਤ ਦਾ ਹੋਇਆ।
ਅੱਜ ਜਨਮ ਦਿਨ, 19 ਸਾਲਾਂ ਦੀ ਉਮਰ ਸੀ ਅੱਜ।
ਉਹ ਮੇਰੇ ਅੱਜ 19 ਸਾਲਾਂ ਦਾ ਪੁੱਤ ਹੀ, ਮੈਂ ਜਨਮ ਦਿਨ ਵਾਲੇ ਕੇਕ ਲਿਆਉਣਾ ਹੈ ਪੁੱਤ ਦਾ। ਓਏ ਆਂਦਾ ਮੈਂ ਆਪ ਵੱਡੇ ਬਣਾ ਕੇ ਆਉਣਾ ਵਾ। ਮੈਂ ਕੀ ਕਰੂੰਗਾ ਓਏ ਪੁੱਤਾ।
ਕੀ ਨਾਮ ਬਾਊ ਜੀ?
ਅੰਮ੍ਰਿਤਪਾਲ ਸਿੰਘ।
ਕੀ ਗੱਲ ਹੋਈ ਕੱਲ੍ਹ ਤੁਹਾਡੇ ਨਾਲ, ਕਿੱਦਾਂ ਹਾਦਸਾ ਵਾਪਰਿਆ?
ਅਸੀਂ ਜਾਣਦੇ ਹਾਂ ਜਦੋਂ ਅਤੇ ਪਿੱਛੋਂ ਆਈ ਗੱਡੀ ਨੇ ਟੱਕਰ ਮਾਰੀ ਹੈ ਅਤੇ ਮੇਰੇ ਹੱਥ ਲੰਘ ਗਈ ਅਤੇ ਉਹਦੇ ਸਿਰ 'ਤੇ ਲੰਘ ਗਈ।
ਤੇ ਕਿਹੜੀ ਗੱਡੀ ਸੀ?
ਫੋਰਚੂਨਰ ਗੱਡੀ।
ਕਿੱਥੋਂ ਆਉਣ ਡੇ ਸੀ ਵਾਪਸ ਕਿ ਆਉਣ ਡੇ ਕਿ ਜਾਣ ਡੇ?
ਅਸੀਂ ਸਕੂਲ ਤੋਂ ਆਉਂਦੇ ਹਾਂ ਵਾਪਸ।
ਪੇਪਰ ਦੇ ਕੇ ਆਉਣ ਡੇ?
ਪੇਪਰ ਦੇ ਕੇ ਆਉਂਦੇ।
ਅੱਛਾ, ਤੇ ਉਹ ਤੇਰੇ ਨਾਲ ਦਾ ਸਾਥੀ ਜਿਹੜਾ ਉਹਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ। ਹਾਂਜੀ, ਉਹਦੀ ਮੌਕੇ 'ਤੇ ਮੌਤ ਹੋ ਗਈ।
19 ਸਾਲਾ ਨੌਜਵਾਨ ਜਿਹੜਾ ਕਿ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਇੱਕ ਸਾਥੀ ਦੇ ਨਾਲ ਆਪਣੇ ਸਕੂਲ ਤੋਂ ਵਾਪਸ ਆਪਣੇ ਘਰ ਨੂੰ ਆ ਰਿਹਾ ਸੀ। ਸੋ ਰਸਤੇ ਦੇ ਵਿੱਚ ਇੱਕ ਫੋਰਚੂਨਰ ਗੱਡੀ ਵੱਲੋਂ ਜਿਹੜੀ ਉਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਆ ਤੇ 19 ਸਾਲਾ ਨੌਜਵਾਨ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਜਾਂਦੀ ਆ। ਦੱਸਿਆ ਜਾ ਰਿਹਾ ਕਿ ਅੱਜ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਜਨਮ ਦਿਨ ਸੀ, ਸੋ ਪਰਿਵਾਰ ਵੱਲੋਂ ਜਿਹੜਾ ਅੱਜ ਜਨਮ ਦਿਨ ਦੀ ਖੁਸ਼ੀ ਮਨਾਈ ਜਾਣੀ ਸੀ ਤੇ ਅੱਜ ਦੇ ਦਿਨ ਹੀ ਜਿਹੜਾ ਹੁਣ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਵਾ ਅੰਤਮ ਸੰਸਕਾਰ ਜਿਹੜਾ ਕੀਤਾ ਜਾਵੇਗਾ। ਪਿੰਡ ਛਾਪੜੀ ਸਾਹਿਬ, ਜ਼ਿਲ੍ਹਾ ਤਰਨਤਾਰਨ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਹੁਤ ਹੀ ਦਰਦਨਾਕ ਜਿਹੜੀ ਘਟਨਾ ਇੱਥੇ ਵਾਪਰੀ ਆ। ਪਰਿਵਾਰ ਦਾ ਜਿਹੜਾ ਕਿ ਰੋ ਰੋ ਕੇ ਬੁਰਾ ਹਾਲ ਹੈ। ਮਾਪਿਆਂ ਦਾ ਇਕਲੌਤਾ ਪੁੱਤ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਪੇਪਰ ਦੇਣ ਦੇ ਲਈ ਇੱਥੋਂ ਘਰੋਂ ਖੁਸ਼ੀ ਖੁਸ਼ਹਾਲੀ ਜਿਹੜਾ ਪੇਪਰ ਦੇਣ ਦੇ ਲਈ ਆਪਣੇ ਸਕੂਲ ਗਿਆ ਸੀ। ਸੋ ਵਾਪਸ ਆਉਂਦੇ ਸਮੇਂ ਇਹ ਆਪਣੇ ਸਾਥੀ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਨੂੰ ਵਾਪਸ ਆ ਰਿਹਾ ਸੀ। ਰਸਤੇ ਦੇ ਵਿੱਚ ਜਿਹੜੀ ਆ ਘਟਨਾ ਵਾਪਰਦੀ ਆ। ਸੋ ਇੱਕ ਫੋਰਚੂਨਰ ਗੱਡੀ ਆ ਜਿਹਦੇ ਵੱਲੋਂ ਇਹਨਾਂ ਨੂੰ ਜਿਹੜੀ ਟੱਕਰ ਮਾਰ ਦਿੱਤੀ ਜਾਂਦੀ ਆ। ਸੋ ਜਿਹੜਾ ਅੰਮ੍ਰਿਤਪਾਲ ਸਿੰਘ ਆ, ਇਹਦੀ ਜਿਹੜੀ ਆ ਮੌਕੇ ਦੇ ਉੱਤੇ ਜਿਹੜੀ ਆ ਮੌਤ ਹੋ ਜਾਂਦੀ ਆ। ਸੋ ਦੂਸਰਾ ਸਾਥੀ ਜਿਹੜਾ ਵਾ ਉਹਦੇ ਵੀ ਗੰਭੀਰ ਸੱਟਾਂ ਜਿਹੜੀਆਂ ਲੱਗਦੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਖਾਨ ਛਾਪੜੀ, ਜ਼ਿਲ੍ਹਾ ਤਰਨਤਾਰਨ ਤੋਂ। ਬਹੁਤ ਹੀ ਦਰਦਨਾਕ ਘਟਨਾ ਇੱਥੇ ਵਾਪਰੀ ਆ। ਮਾਪਿਆਂ ਦਾ ਇਕਲੌਤਾ ਪੁੱਤ ਅੰਮ੍ਰਿਤਪਾਲ ਸਿੰਘ, ਜਿਸ ਦਾ ਕਿ ਅੱਜ ਜਨਮਦਿਨ ਦੱਸਿਆ ਜਾ ਰਿਹਾ। ਸੋ ਜਨਮਦਿਨ ਵਾਲੇ ਦਿਨ ਹੀ ਇਸ ਨੌਜਵਾਨ ਦਾ ਅੱਜ ਅੰਤਮ ਸੰਸਕਾਰ ਹੋਵੇਗਾ। ਬਹੁਤ ਹੀ ਗਮਗੀਨ ਮਾਹੌਲ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮਾਪਿਆਂ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ, ਮਾਤਾ ਪਿਤਾ ਦਾ ਦਰਦ ਹੈ ਜਿਹੜਾ ਆਪਾਂ ਬਿਆਨ ਨਹੀਂ ਕਰ ਸਕਦੇ। ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਸਾਡੇ ਨਾਲ ਪਰਿਵਾਰ ਦੇ ਮੈਂਬਰ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, ਸਪੋਕਸਮੈਨ ਟੀਵੀ।